ਇਲਾਕੇ ਦੇ ਸਰਦਾਰ ਬਲਜੀਤ ਸਿੰਘ ਡਿਆਲ ਸਰਪੰਚ, ਗੁਰਚਰਨ ਸਿੰਘ ਟੋਨਾ ਸਬਾਜਪੁਰ, ਜਰਨੈਲ ਸਿੰਘ ਅਤੇ ਹੋਰ ਪਿੰਡ ਵਿੱਚੋਂ ਪੰਚ, ਸਰਪੰਚ, ਮੋਹਤਬਰ ਸੱਜਣ, ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ, ਚੇਅਰਮੈਨ, ਹੋਰ ਇਲਾਕੇ ਦੀਆਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ, ਬੱਚਿਆਂ ਦੇ ਮਾਪੇ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਬੜੇ ਧੰਨਵਾਦੀ ਹਾਂ ਕਿ ਉਹਨਾਂ ਵੱਲੋਂ ਇਹ ਬਦਲਦਾ ਪੰਜਾਬ, ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਜੋ ਨਵੀਂ ਨੁਹਾਰ ਪੰਜਾਬ ਦੇ ਸਕੂਲਾਂ ਵਿੱਚ ਲਿਆਂਦੀ ਗਈ ਹੈ, ਜਿਸ ਦੇ ਵਿੱਚ ਕਈ ਨਵੇਂ ਕਮਰਿਆਂ ਦਾ ਉਦਘਾਟਨ, ਐਲ ਈ ਡੀ ਪੈਨਲ, ਪ੍ਰੋਜੈਕਟਰ, ਕਈ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਕਿ ਅੱਗੇ ਪੰਜਾਬ ਦੇ ਪ੍ਰਾਈਵੇਟ ਤੇ ਬਹੁਤ ਮਹਿੰਗੇ ਮਹਿੰਗੇ ਸਕੂਲਾਂ ਵਿੱਚ ਸਾਨੂੰ ਮਿਲਣ ਨੂੰ ਮਿਲਦੀਆਂ ਸੀ, ਉਹ ਸਾਰੀਆਂ ਸੁਵਿਧਾਵਾਂ ਸਾਡੇ ਬੱਚਿਆਂ ਨੂੰ, ਪਛੜੇ ਵਰਗ ਦੇ ਬੱਚਿਆਂ ਨੂੰ, ਜਿਹੜੇ ਮਾਪੇ ਫੀਸਾਂ ਨਹੀਂ ਦੇ ਸਕਦੇ ਉਹਨਾਂ ਦੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਲਈ ਜੋ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਹੈ, ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿੰਨੇ ਪੰਚ ਸਰਪੰਚ ਇਲਾਕੇ ਦੇ ਵੱਖ-ਵੱਖ ਸਕੂਲਾਂ ਤੋਂ, ਸੀ ਐਸ ਟੀ, ਸਾਡੇ ਜ਼ਿਲ੍ਹਾ ਕੋਆਰਡੀਨੇਟਰ ਸਰਦਾਰ ਅਨੂਪ ਸਿੰਘ ਮੈਨੀ, ਬਾਕੀ ਸਕੂਲਾਂ ਵਿੱਚੋਂ ਅਧਿਆਪਕ ਸਾਹਿਬਾਨ, ਐਚ ਟੀ ਸਾਹਿਬਾਨ, ਸੀ ਐਸ ਟੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਰਮੀ ਹੈ, ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਵੱਖ-ਵੱਖ ਬੁਲਾਰਿਆਂ ਨੇ ਇੱਥੇ ਹਾਜ਼ਰੀ ਲਵਾਉਣੀ ਹੈ। ਸਭ ਤੋਂ ਪਹਿਲਾਂ ਇਸ ਸਕੂਲ ਦੇ ਸਟਾਫ ਵਿੱਚੋਂ ਮੈਂ ਮੈਡਮ ਸਤਨਾਮ ਕੌਰ, ਜਿਹੜੇ ਕਿ ਇੱਥੋਂ ਦੇ ਮੁਖੀ ਨੇ, ਹੈੱਡ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਦੋ ਮਿੰਟ ਜਿਹੜੇ ਸਾਡੇ ਕੋਲ ਸੱਜਣੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਕਰਨ, ਉਹਨਾਂ ਨੂੰ welcome ਕਹਿਣ ਜੀ। ਆਓ ਮੈਡਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਸਾਡੇ ਚੇਅਰਮੈਨ ਸਾਹਿਬ ਅਤੇ ਬਾਕੀ ਸਾਰੇ ਮਹਿਮਾਨਾਂ ਦਾ ਜੀ ਆਇਆਂ ਤੇ ਨਿੱਘਾ ਸਵਾਗਤ ਹੈ ਜੀ ਸਰਕਾਰੀ ਐਲੀਮੈਂਟਰੀ ਸਕੂਲ ਵਾਂ ਵੱਲੋਂ। ਧੰਨਵਾਦ।
ਹਾਂਜੀ, ਹੁਣ ਥੋੜਾ ਜਿਹਾ ਬੱਚਿਆਂ ਦੀ ਇੱਕ ਦੋ ਪਰਫਾਰਮੈਂਸ ਨੇ ਜਿਹੜੀਆਂ ਕਿ ਅਸੀਂ ਚੇਅਰਮੈਨ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਦਿਖਾਉਣੀਆਂ ਚਾਹੁੰਦੇ ਹਾਂ। ਸਭ ਤੋਂ।